ਬੜਾ ਹੀ ਮਾਤਮ ਛਾਇਆ ਹੋਇਆ ਹੈ, ਜਦੋਂ ਇੱਕ ਹੋਰ ਨੌਜਵਾਨ ਰਵੀ, ਜੋ ਜੋਗੀ ਬਰਾਦਰੀ ਚੋਂ ਸੀ, ਐਸੇ ਹੀ ਜ਼ਹਿਰੀਲੀ ਸ਼ਰਾਬ ਪੀ ਕੇ ਉਹਦੀ ਡੈਥ ਹੋ ਗਈ ਹੈ ਔਰ ਹੁਣ ਉਹਦਾ ਸੰਸਕਾਰ ਦਾ ਕਰਨ ਵਾਸਤੇ ਪਰਿਵਾਰ ਆਇਆ ਹੈ। ਪਰ ਮੈਨੂੰ ਜੋ ਪਤਾ ਲੱਗਿਆ ਕਿ ਉਧਰ ਗੁਜਰਾਂਵਾਲੇ ਜਿਨ੍ਹਾਂ ਦੀ 4 ਦਿਨ ਪਹਿਲਾਂ ਮੌਤ ਹੋਈ ਸੀ, ਅੱਠ ਮੌਤਾਂ ਹੋਈਆਂ ਸੀ, ਸਰਕਾਰ ਨੇ, ਇਹਨਾਂ ਨੇ ਧਰਨਾ ਦਿੱਤਾ 4 ਦਿਨ। ਅੱਜ ਡੀਸੀ ਸਾਹਿਬ ਨੇ, ਸਰਕਾਰ ਨੇ ਉਹਨਾਂ ਨਾਲ ਵਾਅਦਾ ਕੀਤਾ ਹੈ ਕਿ ਪਰਿਵਾਰਾਂ ਨੂੰ 13-13 ਲੱਖ ਰੁਪਏ ਦੀ ਅਮਦਾਦ ਦੇਵਾਂਗੇ, ਸਹਾਇਤਾ ਦੇਣਗੇ। ਔਰ ਸਾਡੀ ਵੀ ਇਹਨਾਂ ਦੀ ਮੰਗ ਹੈ, ਪਰਿਵਾਰ ਦੀ ਇਹ ਮੰਗ ਹੈ ਕਿ ਜੋ ਉਹਨਾਂ ਨੂੰ ਸਹਾਇਤਾ ਮਿਲੇ, ਜੋ ਗੁਜਰਾਂਵਾਲੇ ਪਰਿਵਾਰਾਂ ਦੀ ਡੈਥ ਹੋਈ ਹੈ, ਉਹੀ ਜਿਹੜੇ ਸੁਨਾਮ ਦੇ, ਟਿੱਬੀ ਦੇ, ਸਾਡੇ ਢੇਹ ਬਸਤੀ, ਸਾਡੇ ਜੋਗੀਆਂ ਪਰਿਵਾਰਾਂ 'ਚ ਜੋ ਮੌਤਾਂ ਹੋਈਆਂ, ਉਹ ਮਾਲੀ ਸਹਾਇਤਾ ਇਹਨਾਂ ਪਰਿਵਾਰਾਂ ਨੂੰ ਵੀ ਮਿਲਣੀ ਚਾਹੀਦੀ ਹੈ। ਮੈਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ, ਉਹ ਆਂਦੇ ਹੀ ਹੋਣਗੇ। ਜੇ ਉਹ ਆਂਦੇ ਆ, ਆ ਕੇ ਸਾਰਿਆਂ ਨੂੰ ਉਹ ਵਾਅਦਾ ਕਰਦੇ ਆ ਕਿ ਗੁਜਰਾਂਵਾਲੇ ਪਰਿਵਾਰਾਂ ਨੂੰ ਜੋ 13-13 ਲੱਖ ਦੀ ਅਮਦਾਦ ਦੀ ਸਰਕਾਰ ਨੇ ਕਮਿਟਮੈਂਟ ਕੀਤੀ ਹੈ, ਇਸ ਪਰਿਵਾਰਾਂ ਨੂੰ ਮਿਲੂਗੀ, ਤਾਂ ਇਸ ਪਰਿਵਾਰ ਸੰਸਕਾਰ ਕਰੂਗਾ, ਨਹੀਂ ਤਾਂ ਅਸੀਂ ਉਨੀ ਦੇਰ, ਜਿੰਨੀ ਦੇਰ ਕਮਿਟਮੈਂਟ ਨਹੀਂ ਮਿਲਦੀ, ਇਹ ਪਰਿਵਾਰ ਦਾ ਫੈਸਲਾ ਹੈ, ਇਹ ਇਹਨਾਂ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਸੰਸਕਾਰ ਨਹੀਂ ਕਰਾਂਗੇ। ਅਸੀਂ ਵੇਟ ਕਰ ਰਹੇ ਹਾਂ ਐਸਡੀਐਮ ਸਾਹਿਬ ਦਾ, ਉਨੀ ਦੇਰ ਸੰਸਕਾਰ ਇਹ ਪਰਿਵਾਰ ਨਹੀਂ ਮੰਨ ਰਿਹਾ। ਆਪਣੇ ਹੈ ਸੁਨਾਮ ਤੋਂ, ਮੇਰੀ ਉੱਥੇ ਪਿੱਛੇ ਗੱਲ ਹੋਈ ਸੀ ਬਸਤੀ 'ਚ। ਮੈਨੂੰ ਇਹ ਵੀ ਪਤਾ ਸੀ ਕਿ ਗੁਜਰਾਂਵਾਲੇ ਜਿਹੜੇ ਪਰਿਵਾਰਾਂ ਦੀ ਡੈਥ ਹੋਈ ਸੀ 4 ਦਿਨ ਪਹਿਲਾਂ, ਉਹ ਸੰਸਕਾਰ ਕਰ ਰਹੇ ਹੈ ਔਰ ਕਮਿਟਮੈਂਟ ਕੀਤੀ ਹੈ ਸਰਕਾਰ ਨੇ ਕਿ 13-13 ਲੱਖ ਰੁਪਏ ਦੀ ਉਹਨਾਂ ਨੂੰ ਮਾਲੀ ਸਹਾਇਤਾ ਦੇਵਾਂਗੇ। ਮੇਰੀ ਐਸਡੀਐਮ ਸਾਹਿਬ ਨਾਲ ਵੀ ਉੱਥੇ ਗੱਲ ਹੋਈ, ਇਹਨਾਂ ਨੇ ਮੇਰੇ ਨਾਲ ਤਾਂ ਵਾਅਦਾ ਕੀਤਾ ਹੈ ਕਿ ਜੋ ਉਸ ਪਰਿਵਾਰਾਂ ਨੂੰ ਸਰਕਾਰ ਮਦਦ ਕਰੂਗੀ, ਇਹਨਾਂ ਸਾਰੇ ਪਰਿਵਾਰਾਂ ਨੂੰ ਜੋ ਸੁਨਾਮ 'ਚ ਵੀ ਸ਼ਰਾਬ ਦੇ ਕਰਕੇ ਡੈਥ ਹੋਈਆਂ, ਉਹਨਾਂ ਨੂੰ ਵੀ ਉਹ ਸਾਰੀ ਮਦਦ ਕਰਨਗੇ। ਹੁਣ ਐਸਡੀਐਮ ਸਾਹਿਬ ਤੁਹਾਡੇ ਵਿੱਚ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣਗੇ। ਜੇ ਤੁਹਾਨੂੰ ਵਿਸ਼ਵਾਸ ਹੁੰਦਾ ਹੈ, ਫਿਰ ਆਪਾਂ ਉਹਨਾਂ ਬੱਚੇ ਦਾ ਸੰਸਕਾਰ ਕਰੀਏ, ਨਹੀਂ ਤਾਂ ਮਰਜ਼ੀ ਤੁਹਾਡੀ ਹੈ।
ਦਿੜਬੇ ਤੇ ਸੁਨਾਮ ਦੇ ਵਿੱਚ ਕੋਈ ਫਰਕ ਨਹੀਂ ਹੈ। ਸਾਰੇ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਇਸ ਤਰ੍ਹਾਂ ਦੀ ਹੋਈ ਹੈ, ਜਿਹੜੀ ਵੀ ਮੰਦਭਾਗੀ ਘਟਨਾ ਹੋਈ ਹੈ, ਜਿਹੜਾ ਵੀ ਕੋਈ ਮਾਲੀ ਸਹਾਇਤਾ ਦਿੱਤੀ ਜਾਊ, ਸਭ ਨੂੰ ਇੱਕੋ ਜਿਹੀ ਮਿਲੂਗੀ, ਫਰਕ ਨਹੀਂ ਹੋਊਗਾ ਉਹਦੇ ਵਿੱਚ।
ਠੀਕ ਹੈ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ।
ਕਮਾਲ ਕਰਦੇ ਹੋ, ਮੈਂ ਤੁਹਾਨੂੰ ਕਮਿਟਮੈਂਟ ਕਰਦਾ ਇਸ ਗੱਲ ਦੀ।
Thank you, ਮਿਹਰਬਾਨੀ।
ਜੋ ਵੀ ਮਤਲਬ ਕਿ ਇਕੱਠੀ ਹੋਊਗਾ, ਸਭ ਦੀ ਸੇਮ ਹੋਊਗੀ, ਫਰਕ ਨਹੀਂ ਹੋਊਗਾ। ਗੱਲ ਖਤਮ ਹੈ ਜੀ।
ਠੀਕ, ਚਲੋ ਕਰੋ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ, ਕਰਾਂਗੇ।
ਮੇਰੀ ਬੇਨਤੀ ਹੈ, ਤੁਸੀਂ ਉੱਥੇ ਪਹੁੰਚੋ।
ਚਲੋ ਠੀਕ, ਆਓ।